ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤਰੀਕ 6 ਸਤੰਬਰ 2025, ਸਵੇਰ ਦੇ 6:30 ਵਜੇ ਸਾਰੀ ਸੰਗਤ ਨੂੰ ਮੈਂ ਹਰੀਕਿਆਂ ਵਾਲੇ ਹੈੱਡ ਦੀ ਜਿਹੜੀ ਆਪਦੇ ਭਾਈਚਾਰੇ ਨੂੰ 24 ਘੰਟਿਆਂ ਦੀ ਜਿਹੜੀ ਲਗਭਗ ਜਾਣਕਾਰੀ ਦੇਣੀ ਚਾਹੁੰਦਾ ਕਿ ਕੱਲ੍ਹ ਸਵੇਰੇ 6 ਵਜੇ ਜਿਹੜਾ ਪਾਣੀ ਚੱਲ ਰਿਹਾ ਸੀ ਡਾਊਨ ਜਿਹੜਾ ਸਟ੍ਰੀਮ, ਉਹ 2,95,000 ਸੀ, ਜਿਹੜਾ ਘਟ ਕੇ ਹੁਣ 2 ਲੱਖ ਜਿਹੜਾ ਉਹ 70,000 ਚੱਲ ਰਿਹਾ ਹੈ। 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ 25,000 ਕਿਊਸਕ ਪਾਣੀ ਘਟਿਆ ਹੈ। ਪਰ ਮੈਂ ਹੁਣ ਜਿਹੜੀ ਵੀਡੀਓ ਸ਼ੂਟ ਕਰ ਰਿਹਾ, ਇਸ ਟਾਈਮ ਜਿਹੜਾ ਉਹ ਮੀਂਹ ਪੈ ਰਿਹਾ ਹਰੀਕਿਆਂ ਵਾਲੇ ਹੈੱਡ ਤੇ, ਔਰ ਕੁਦਰਤ ਨੇ ਫੇਰ ਕਰਵਟ ਲਈ ਆ। ਔਰ ਰਾਤ ਦਾ ਜਿਹੜਾ ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ ਸੀ, ਹੁਣ ਥੋੜ੍ਹਾ ਜਿਹਾ ਜ਼ਿਆਦਾ ਹੋਇਆ ਹੈ। ਸੋ ਇਹ ਅਕਾਲ ਪੁਰਖ ਦੀ ਰਜ਼ਾ ਹੈ, ਉਹਦੀ ਰਜ਼ਾ ਦੇ ਵਿੱਚ ਰਹਿਣਾ ਪੈਣਾ ਹੈ। ਸੋ ਕੁਝ ਹਾਲਾਤ ਚੰਗੇ ਪਾਸੇ ਵੱਲ ਵਧੇ ਆ ਔਰ ਅਕਾਲ ਪੁਰਖ ਵਾਹਿਗੁਰੂ ਅੱਗੇ ਇਹੋ ਹੀ ਅਰਦਾਸ ਕਰਦੇ, ਪਾਤਸ਼ਾਹ ਜਿਹੜਾ ਸੰਕਟ ਆਇਆ ਸਾਡੇ ਤੇ ਟਲ ਜੇ, ਸਹਿਜੇ ਸਹਿਜੇ ਦਰਿਆਵਾਂ ਦਾ ਪਾਣੀ ਜਿਹੜਾ ਉਹ ਅੱਗੇ ਲੰਘ ਜੇ ਔਰ ਜਿਹੜੇ ਦਰਿਆ ਸ਼ਾਂਤ ਹੋ ਜਾਣ। ਸੋ ਇੰਨੀਆਂ ਬੇਨਤੀਆਂ ਕਰਦਾ ਮੈਂ ਆਪਦੇ ਭਾਈਚਾਰੇ ਨੂੰ। ਹਰੀਕਿਆਂ ਵਾਲੇ ਹੈੱਡ ਦੀ ਜਿਹੜੀ ਜਾਣਕਾਰੀ ਆ, ਉਹ ਜਿਹੜਾ ਡਾਊਨ ਸਟ੍ਰੀਮ ਚੱਲ ਰਿਹਾ ਹੈ 2 ਲੱਖ ਤੇ 70,000, ਤੇ ਜਿਹੜਾ ਆਮਦ ਇੱਥੇ 2 ਲੱਖ ਤੇ 87,000 ਜਿਹੜੀ ਏ। ਸੋ ਇੰਨੀਆਂ ਬੇਨਤੀਆਂ ਕਰਦਾ, ਸਵੇਰ ਦੇ 6:30 ਵਜੇ ਮੈਂ ਸਾਰੀ ਸੰਗਤ ਨੂੰ ਹਰੀਕੇ ਵਾਲੇ ਹੈੱਡ ਤੋਂ ਚੜ੍ਹਦੀ ਕਲਾ ਦਾ ਸੁਨੇਹਾ ਦਿੰਦਾ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤਰੀਕ 6 ਸਤੰਬਰ 2025, ਸਵੇਰ ਦੇ 6:30 ਵਜੇ ਸਾਰੀ ਸੰਗਤ ਨੂੰ ਮੈਂ ਹਰੀਕਿਆਂ ਵਾਲੇ ਹੈੱਡ ਦੀ ਜਿਹੜੀ ਆਪਦੇ ਭਾਈਚਾਰੇ ਨੂੰ 24 ਘੰਟਿਆਂ ਦੀ ਜਿਹੜੀ ਲਗਭਗ ਜਾਣਕਾਰੀ ਦੇਣੀ ਚਾਹੁੰਦਾ ਕਿ ਕੱਲ੍ਹ ਸਵੇਰੇ 6 ਵਜੇ ਜਿਹੜਾ ਪਾਣੀ ਚੱਲ ਰਿਹਾ ਸੀ ਡਾਊਨ ਜਿਹੜਾ ਸਟ੍ਰੀਮ, ਉਹ 2,95,000 ਸੀ, ਜਿਹੜਾ ਘਟ ਕੇ ਹੁਣ 2 ਲੱਖ ਜਿਹੜਾ ਉਹ 70,000 ਚੱਲ ਰਿਹਾ ਹੈ। 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ 25,000 ਕਿਊਸਕ ਪਾਣੀ ਘਟਿਆ ਹੈ। ਪਰ ਮੈਂ ਹੁਣ ਜਿਹੜੀ ਵੀਡੀਓ ਸ਼ੂਟ ਕਰ ਰਿਹਾ, ਇਸ ਟਾਈਮ ਜਿਹੜਾ ਉਹ ਮੀਂਹ ਪੈ ਰਿਹਾ ਹਰੀਕਿਆਂ ਵਾਲੇ ਹੈੱਡ ਤੇ, ਔਰ ਕੁਦਰਤ ਨੇ ਫੇਰ ਕਰਵਟ ਲਈ ਆ। ਔਰ ਰਾਤ ਦਾ ਜਿਹੜਾ ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ ਸੀ, ਹੁਣ ਥੋੜ੍ਹਾ ਜਿਹਾ ਜ਼ਿਆਦਾ ਹੋਇਆ ਹੈ। ਸੋ ਇਹ ਅਕਾਲ ਪੁਰਖ ਦੀ ਰਜ਼ਾ ਹੈ, ਉਹਦੀ ਰਜ਼ਾ ਦੇ ਵਿੱਚ ਰਹਿਣਾ ਪੈਣਾ ਹੈ। ਸੋ ਕੁਝ ਹਾਲਾਤ ਚੰਗੇ ਪਾਸੇ ਵੱਲ ਵਧੇ ਆ ਔਰ ਅਕਾਲ ਪੁਰਖ ਵਾਹਿਗੁਰੂ ਅੱਗੇ ਇਹੋ ਹੀ ਅਰਦਾਸ ਕਰਦੇ, ਪਾਤਸ਼ਾਹ ਜਿਹੜਾ ਸੰਕਟ ਆਇਆ ਸਾਡੇ ਤੇ ਟਲ ਜੇ, ਸਹਿਜੇ ਸਹਿਜੇ ਦਰਿਆਵਾਂ ਦਾ ਪਾਣੀ ਜਿਹੜਾ ਉਹ ਅੱਗੇ ਲੰਘ ਜੇ ਔਰ ਜਿਹੜੇ ਦਰਿਆ ਸ਼ਾਂਤ ਹੋ ਜਾਣ। ਸੋ ਇੰਨੀਆਂ ਬੇਨਤੀਆਂ ਕਰਦਾ ਮੈਂ ਆਪਦੇ ਭਾਈਚਾਰੇ ਨੂੰ। ਹਰੀਕਿਆਂ ਵਾਲੇ ਹੈੱਡ ਦੀ ਜਿਹੜੀ ਜਾਣਕਾਰੀ ਆ, ਉਹ ਜਿਹੜਾ ਡਾਊਨ ਸਟ੍ਰੀਮ ਚੱਲ ਰਿਹਾ ਹੈ 2,70,000 ਤੇ ਜਿਹੜਾ ਆਮਦ ਇੱਥੇ 2,87,000 ਜਿਹੜੀ ਏ। ਸੋ ਇੰਨੀਆਂ ਬੇਨਤੀਆਂ ਕਰਦਾ, ਸਵੇਰ ਦੇ 6:30 ਵਜੇ ਮੈਂ ਸਾਰੀ ਸੰਗਤ ਨੂੰ ਹਰੀਕੇ ਵਾਲੇ ਹੈੱਡ ਤੋਂ ਚੜ੍ਹਦੀ ਕਲਾ ਦਾ ਸੁਨੇਹਾ ਦਿੰਦਾ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।